ਮੈਂ ਕਰਮਜੀਤ ਸਿੰਘ ਢਿਲੋਂ ਤਾਰੀਗਾਲ ਤੋਂ ਔਰ ਇਹ ਜਿਹੜੀ ਸੰਸਥਾ ਆ ਵਾਟਰ ਵੈਰੀਅਸ ਪੰਜਾਬ ਇਹਨਾਂ ਦਾ ਕੰਮ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਵੇਖਿਆ ਔਰ ਅੱਜ ਮੈਂ ਮੈਂ ਜਦੋਂ ਇਥੋਂ ਲੰਘਿਆ ਸੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੇ ਵਲੰਟੀਅਰ ਨੇ ਸਾਡੇ ਕੋਲ ਵੀ ਆਏ ਨੇ ਮੈਂ ਇਹਨਾਂ ਨੂੰ ਕੱਤ ਲੋ ਜਿਹੜੇ ਲਾਡੋਵਾਲ ਬੋਲਦੇ ਇਹਨਾਂ ਨੂੰ ਮਿਲਿਆ ਸੀਗਾ ਇਹਨਾਂ ਦੇ ਵਲੰਟੀਅਰ ਨੂੰ ਪਹਿਲਾਂ ਕਿਉਂਕਿ ਇਹ ਜਿਹੜਾ ਸਾਡੇ ਗੁਰੂ ਸਾਹਿਬਾਨ ਦਾ ਫਰਮਾਨ ਆ ਪਵਨ ਗੁਰੂ ਪਾਣੀ ਪੀਤਾ ਮਾਤਾ ਤਰਤਮ ਹਾਤ ਕੁਦਰਤੀ ਜਿਹੜੀਆਂ ਨਿਯਮਤਾ ਨੇ ਉਹਨਾਂ ਦੀ ਸਾਵਧਾਨੀ ਵਾਸਤੇ ਜਿਵੇਂ ਪਾਣੀ ਆ ਇੱਕ ਅਨਮੋਲ ਜਿਹੜੀ ਸਾਨੂੰ ਨਿਯਮਤ ਮਿਲੀ ਹੋਈ ਹੈ ਪ੍ਰਮਾਤਮਾ ਵੱਲੋਂ ਉਹਨੂੰ ਉਹਦੀ ਸਾਵਧਾਨੀ ਉਹਦੇ 'ਚ ਕੂੜਾ ਕਰਕਟ ਨਾ ਸੁੱਟਣਾ ਖਾਤ ਪਦਾਰਥ ਜਾਂ ਕੋਈ ਜਿੱਦਾਂ ਸਾਡੇ ਧਰਮਾਂ ਨਾਲ ਜੁੜਿਆ ਕੋਈ ਵਹਿਮ ਭਰਮ ਨੇ ਉਹ ਚੀਜ਼ਾਂ ਪਾਇਤੇ ਸਿੱਟੀਆਂ ਉਹਨਾਂ ਤੋਂ ਹੀ ਲੋਕਾਂ ਨੂੰ ਅਵੇਅਰ ਕਰਦੇ ਪਏ ਨੇ ਕਿਉਂਕਿ ਅਸੀਂ ਦੇਖਿਆ ਆ ਆਪਣੀ ਜ਼ਿੰਦਗੀ 'ਚ ਹੀ ਆਪਾਂ ਛੋਟੇ ਹੁੰਦੇ ਸੂਗਿਆਂ 'ਚ ਖਾਲਾਂ 'ਚ ਇਹਨਾਂ ਨਿਆਰਾਚਨ ਹੁੰਦੇ ਰਹੇ ਆ ਆਨ ਤੌਰ ਤੇ ਛੁੱਟੀਆਂ ਹੋਣੀਆਂ ਜੇ ਕਿ ਰਿਸ਼ਤਦਾਰ ਗਿਆ ਤਾਂ ਉੱਥੇ ਵੱਤ ਵਾਤ ਆਪਾ ਕਰਦ ਰਿਹਾ ਕਿ ਨਾ ਹੁੰਦੇ ਰਹੇ ਔਰ ਇਹਨਾਂ ਹੰਦੇ ਵਿੱਚੋਂ ਪਾਣੀ ਵੀ ਪੀਂਦੇ ਰਹੇ ਪਰ ਅੱਜ ਇਹ ਜਿਹੜੇ ਸਾਡੇ ਦਰਿਆ ਨਹਿਰਾਂ ਔਰ ਜਿਹੜੇ ਸੂਏ ਨੇ ਇਸ ਕਦਾਰ ਤੱਕ ਪਹੁੰਚ ਗਏ ਨੇ ਕਿ ਇਹਨਾਂ ਦੇ ਵਿੱਚੋਂ ਪਸ਼ੂ ਵੀ ਪਾਣੀ ਨਹੀਂ ਪੀ ਸਕਦੇ ਸੋ ਇਹਨਾਂ ਦਾ ਜਿਹੜਾ ਇਸ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਆ ਅਸੀਂ ਇਹਨਾਂ ਨਾਲ ਹਰ ਤਰ੍ਹਾਂ ਜੁੜੇ ਆ ਖੜੇ ਆ ਔਰ ਖੜੇ ਰਹਿਣਾ ਹੈ ਔਰ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਆ ਇਹਨਾਂ ਨੂੰ ਕਿਸ ਤਰ੍ਹਾਂ ਦੀ ਵੀ ਜਰੂਰਤ ਹੋਈ ਅਸੀਂ ਨਾਲ ਨਾਲ ਤੰਦਰੁਸਤ ਨਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜ ਮੈਂ ਜੀ ਵਾਟਰ ਵਾਰੀ ਮੇਰਾ ਨਾਮ ਦਸ਼ਪ੍ਰੀਤ ਸਿੰਘ ਹੈ ਜੀ ਤੇ ਸਾਡੀ ਸੰਸਥਾ ਦਾ ਨਾਮ ਹੈ ਵਾਟਰ ਵਾਰੀਅਰਸ ਪੰਜਾਬ ਤੇ ਇਹ ਸੰਸਥਾ ਸ਼ੁਰੂ ਹੋਈ ਸੀ ਲੁਧਿਆਣੇ ਲਾਡੋਵਾਲ ਪੁਲ ਤੋਂ ਕਿਉਂਕਿ ਸਾਡੇ ਜਿਹੜੇ ਮੇਨ ਪ੍ਰੈਜ਼ੀਡੈਂਟ ਨੇ ਉਹ ਡਾਕਟਰ ਮਨਜੀਤ ਸਿੰਘ ਨੇ ਤੇ ਹੋਰ ਸਾਡੇ ਨਾਲ ਮੈਡਮ ਨੇ ਡਾਕਟਰ ਮੈਡਮ ਅਮਨਦੀਪ ਨੇ ਤੇ ਹੋਰ ਆਪਾਂ ਸੰਸਥਾ ਸਟਾਰਟ ਕੀਤੀ ਸੀ ਇੱਕ ਪੋਸਟਕਮੈਨਾਂ ਦੀ ਪੋਸਟ ਵੇਖੀ ਸੀ ਵਾਟਰ ਵਾਰੀਅਰਸ ਦੀ ਇਹਨਾਂ ਨੇ ਮੈਸੇਜ ਪਾਇਆ ਸੀ ਕਿ ਕਤਨੌਰ ਪੁਲ ਤੇ ਆਉਣਗੇ ਤੇ ਉੱਥੋਂ ਦੀ ਜਮੂਹਮ ਚੱਲਾਂਗੇ ਫਿਰ ਉੱਥੋਂ ਉਹਦੇ ਨਾਲ ਮੈਂ ਇਹਨਾਂ ਨਾਲ ਜੁੜਿਆ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜ਼ਿੰਮੇਵਾਰ ਦਿੱਤੀ ਕਿ ਨਾਲ ਥੋੜੇ ਨਾਲ ਜੋੜਨ ਥੋੜੇ ਹੋਰ ਸਾਥ ਦੇਣ ਫਿਰ ਇਸ ਤਰ੍ਹਾਂ ਇੱਕ ਟੀਮ ਬਣਦੀ ਗਈ ਅੱਜ ਅਸੀਂ ਆੜੀਵਾਲ ਪੁਲ ਤੇ ਆਉਣ ਦਾ ਪਲਾਨ ਕੀਤਾ ਸੀ ਪਿਛਲੇ ਸ਼ਨੀਵਾਰ ਤੇ ਅੱਜ ਅਸੀਂ ਪੁੱਜੇ ਆ ਤੇ ਵੇਖਿਆ ਕਿ ਇੱਥੇ ਬਹੁਤ ਸਾਰੇ ਲੋਕਾਂ ਨੇ ਕੂੜਾ ਸੁੱਟਿਆ ਹੋਇਆ ਹੈ ਤੇ ਸਾਡੀ ਇਹੀ ਲੋਕਾਂ ਨੂੰ ਫੀਲ ਹੈ ਕਿ ਘਟ ਕੋ ਘਟ ਤੇ ਬਿਲਕੁਲ ਬੰਦ ਇਸ ਕੂੜਾ ਨਾ ਸੁੱਟੇ ਜਾਵੇ ਤਾਂ ਜੋ ਪੰਜਾਬ ਦੇ ਪਾਣੀਆਂ ਨੂੰ ਬਚਾਇਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਮੇਰਾ ਨਾਮ ਅਮਨਦੀਪ ਹੈ ਮੈਂ ਵੈਸੇ ਬੇਸਿਕਲੀ ਬਟਾਲੇ ਤੋਂ ਹਾਂ ਤੇ ਜਿਹੜੀ ਸਾਡੀ ਸੰਸਥਾ ਹੈਗੀ ਉਹ ਵਾਟਰ ਵਾਰੀਅਰਸ ਪੰਜਾਬ ਨਾਮ ਤੋਂ ਜਾਣੀ ਜਾਂਦੀ ਹੈ ਇਹ ਸੀ ਬਹੁਤ ਪੁਰਾਣੇ ਸਮੇਂ ਤੋਂ ਚਰਚਾ ਤਾਂ ਕਰਦੇ ਰਹੇ ਸੀਗੇ ਕੁਝ 3-4 ਸਾਲ ਤੋਂ ਕਿ ਅਸੀਂ ਦਰਿਆਵਾਂ ਤੇ ਨਦੀਆਂ ਤੇ ਜਾਂ ਪਾਣੀ ਦੇ ਜਿਹੜੇ ਹੋਰ ਸੋਰਸ ਹੈਗੇ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ ਪਰ ਜਿਹੜਾ ਅਸੀਂ ਸ਼ੁਰੂਆਤ ਕੀਤੀ ਹੈ ਉਹ ਕੀਤੀ ਅਸੀਂ April 'ਚ ਜਾ ਕੇ April ਦੇ ਅੰਤ ਦੇ ਵਿੱਚ ਅਸੀਂ ਸ਼ੁਰੂ ਕੀਤਾ ਸੀਗਾ 7 ਨੂੰ ਇਸ ਤੇ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਡਰਾਈਵ ਸ਼ੁਰੂ ਕੀਤੀ ਹੈ ਕਲੀਨਿੰਗ ਡਰਾਈਵ ਉਸ ਤੋਂ ਬਾਅਦ ਹੌਲੀ-ਹੌਲੀ ਸਾਡੇ ਨਾਲ ਜਦੋਂ ਸੋਸ਼ਲ ਮੀਡੀਆ ਤੇ ਇਹ ਗੱਲ ਆਈ ਤਾਂ ਵਲੰਟੀਅਰਸ ਹੋਰ ਬਹੁਤ ਸਾਰੇ ਜੁੜ ਗਏ ਤੇ ਫਿਰ ਅਸੀਂ ਇਹਨੂੰ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਨਾਲ ਅਸੀਂ ਕੰਮ ਕਰ ਰਹੇ ਹਾਂ ਤੇ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਹੋਈਆਂ ਨੇ ਜਿਵੇਂ ਰੋਪੜ ਵਿੱਚ ਵੀ ਇੱਕ ਟੀਮ ਹੈ ਇੱਕ ਸਤਲੁਜ ਤੇ ਲੁਧਿਆਣੇ ਟੀਮ ਹੈਗੀ ਆ ਤੇ ਇੱਕ ਹੈਗੀ ਆ ਸਾਡੀ ਰਾਵੀ ਦੀ ਟੀਮ ਜਿਹੜੀ ਪੂਰੇ ਮੱਝ ਏਰੀਆ ਨੂੰ ਕਵਰ ਕਰਦੀ ਆ ਇਹਦੇ 'ਚ ਸਾਡਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਵੀ ਪਾਣੀ ਦੇ ਸਰੋਤ ਹੈ ਕਿਉਂਕਿ ਪੰਜਾਬ ਦੀ ਜਿਹੜੀ ਪਛਾਣ ਹੈ ਉਹ ਪੰਜਾਬਾਂ ਤੋਂ ਸੀਗੀ ਤੇ ਜਿਹੜੇ ਪਾਣੀ ਹੀ ਖਤਮ ਹੋ ਗਿਆ ਜਾਂ ਪਾਣੀ ਦੇ ਦਰਿਆ ਹੀ ਨਹੀਂ ਰਹੇ ਜਾਂ ਨਦੀਆਂ ਨਹਿਰਾ ਖਤਮ ਹੋ ਗਈਆਂ ਤਾਂ ਇੱਥੇ ਦੇ ਲੋਕਾਂ ਨੂੰ ਨਾ ਸਿਰਫ ਬਿਮਾਰੀਆਂ ਹੋਣਗੀਆਂ ਸਗੋਂ ਪੰਜਾਬ ਦੇ ਨਾਂ ਤੇ ਵੀ ਇੱਕ ਇੱਕ ਤਰ੍ਹਾਂ ਦੀ ਚੁਣੌਤੀ ਆ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀਆਂ ਪੁਰਾਣੀਆਂ ਵੇਈਆਂ ਸੀਗੀਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀਗੇ 36 ਵੇਈਆਂ ਵੈਂਦੀਆਂ ਨੇ ਦੁਆਬੇ ਦੇ ਵਿੱਚ ਤੇ ਇਧਰ ਸਾਡੀ ਰਾਵੀ ਹੈ ਜਾਂ ਹੋਰ ਬਹੁਤ ਸਾਰੀਆਂ ਨਹਿਰਾ ਨੇ ਆ ਜਿਹੜੇ ਅੱਪਰ ਬਾਰੀ ਦੁਆਬ ਨਹਿਰ ਹੈਗੀ ਆ ਜਿੰਨੇ ਵੀ ਪਾਣੀ ਦੇ ਸਰੋਤ ਨੇ ਜਿਹੜੇ ਲੁਕਤ ਹੋ ਚੁੱਕੇ ਆ ਜਾਂ ਜਿਹੜੇ ਗੰਦਲੇ ਹੋ ਚੁੱਕੇ ਆ ਸਭ ਨੂੰ ਬਚਾਉਣਾ ਤੇ ਰਿਵਾਈਵ ਕਰਨਾ ਜਿਹੜਾ ਸਾਡਾ ਮੁੱਖ ਮਕਸਦ ਹੈ ਜੀ ਤਾਰੀਵਾਲ ਇਸ ਲਈ ਜ ਪਹਿਲਾਂ ਅਸੀਂ ਰਾਵੀ ਤੇ ਵੀ ਜਾਂਦੇ ਹੁੰਦੇ ਸੀਗੇ ਤੇ ਹੁਣ ਤਾਰੀਵਾਲ ਇਸ ਲਈ ਸ਼ੁਰੂ ਕੀਤਾ ਕਿਉਂਕਿ ਸ਼ਹਿਰ ਦੇ ਵਿੱਚ ਵਿਚਾਲੇ ਤੋਂ ਨਹਿਰ ਨਿਕਲਦੀ ਹੈ ਪਰ ਇਸ ਨਹਿਰ ਨੂੰ ਜਦੋਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਕਾਫੀ ਸਾਫ਼ ਸੁਥਰੀ ਹੁੰਦੀ ਸੀ ਪਰ ਹੁਣ ਹਰ ਨਹਿਰ ਦੇ ਤਰ੍ਹਾਂ ਇਸ ਨਹਿਰ ਦੇ ਵਿੱਚ ਵੀ ਬਹੁਤ ਸਾਰਾ ਕੂੜਾ ਕਰਕਟ ਪੂਜਾ ਸਮੱਗਰੀ ਜਾਂ ਖਾਦ ਪਦਾਰਥ ਛੁੱਟੇ ਜਾਂਦੇ ਆ ਜਦੋਂ ਕਿ ਇਹ ਸੇ ਲੋਕਾਂ ਨੂੰ ਇਸ ਤਰੀਕੇ ਨਾਲ ਅਵੇਅਰ ਕਰਦੇ ਆ ਕਿ ਪਾਣੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਹੈ ਚਾਹੇ ਉਹ ਖਾਣ ਵਾਲੀ ਹੈ ਚਾਹੇ ਉਹ ਪਲਾਸਟਿਕ ਹੈ ਚਾਹੇ ਉਹ ਚੁੰਨੀਆਂ ਨੇ ਚਾਹੇ ਪੂਰਾ ਸਮਗਰੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੇਸਟ ਹੈਗਾ ਉਹ ਨਹੀਂ ਸੁੱਟਣਾ ਕਿਉਂਕਿ ਇਹੀ ਪਾਣੀ ਅੱਗੇ ਜਾ ਕੇ ਨਦੀ ਉਹਨਾਂ ਨੂੰ ਖੇਤਾਂ ਨੂੰ ਲੱਗਦਾ ਹੈ ਫਸਲਾਂ ਨੂੰ ਲੱਗਦਾ ਹੈ ਉਹਦੇ ਰਾਹੀਂ ਸਾਨੂੰ ਕੈਂਸਰ ਆਏਗੀ ਜ਼ਮੀਨ ਦਾ ਪਾਣੀ ਗੰਦਲਾ ਹੋਏਗਾ ਤੇ ਅਸੀਂ ਜਿਹੜਾ